Hello everyone, ਸਵਾਗਤ ਹੈ ਜੀ study circle zero seven online platform ਤੇ। ਹਾਂਜੀ ਸਟੂਡੈਂਟਸ, ਧਿਆਨ ਦਿਓ, ਅੱਜ ਦਾ ਜੋ new notification ਜਾਰੀ ਹੋਇਆ, ਇਹ ਨੋਟੀਫਿਕੇਸ਼ਨ ਉਨਾਹਠ ਚੁਰਾਨਵੇਂ ਦੇ ਰਿਗਾਰਡਿੰਗ ਰਹਿਣ ਵਾਲਾ ਹੈਗਾ। ਇਸ ਵਿੱਚ ਕੀ ਦਿੱਤਾ ਗਿਆ ਹੈਗਾ, ਆਨਸਰ ਕੀ ਬਾਰੇ, ਆਬਜੈਕਸ਼ਨ ਬਾਰੇ, ਉਹ ਆਪਾਂ ਸਮਝਦੇ ਹਾਂ ਨੈਕਸਟ ਪੇਜ ਦੇ ਉੱਤੇ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਹਾਂਜੀ ਸਟੂਡੈਂਟਸ, ਕੀ ਨੋਟੀਫਿਕੇਸ਼ਨ ਆ? ਉਨਾਹਠ ਚੁਰਾਨਵੇਂ ਈਟੀਟੀ ਰਿਕਰੂਟਮੈਂਟ ਬੋਰਡ ਵੱਲੋਂ ਜਾਰੀ ਹੋਇਆ ਹੈਗਾ। ਇਹਦੇ ਵਿੱਚ ਕੀ ਦਿੱਤਾ ਗਿਆ ਹੈਗਾ ਕਿ ਤੁਸੀਂ ਅਠਾਈ ਸੱਤ ਦੋ ਹਜ਼ਾਰ ਚੌਵੀ ਨੂੰ paper ਲਿਆ ਗਿਆ ਸੀ। ਲਿਖਤੀ ਟੈਸਟ ਨਾਲ ਸੰਬੰਧਿਤ ਉੱਤਰ ਕੁੰਜੀ ਆਨਸਰ ਕੀ ਵਿਭਾਗ ਦੀ ਵੈਬਸਾਈਟ ਵੈਬਸਾਈਟ ਤੇ ਇਸ ਨੋਟਿਸ ਨਾਲ ਅਪਲੋਡ ਕਰ ਦਿੱਤੀ ਗਈ ਹੈ। ਜੇਕਰ ਕਿਸੇ ਉਮੀਦਵਾਰ ਨੂੰ ਉੱਤਰ ਕੁੰਜੀ ਨਾਲ ਸੰਬੰਧਿਤ ਕੋਈ ਇਤਰਾਜ਼ ਹੋਵੇ ਤਾਂ ਉਹ ਆਪਣੀ ਲੌਗਇਨ ਆਈਡੀ ਤੇ ਇਸ ਸੰਬੰਧੀ ਪੰਜਾਹ ਰੁਪਏ ਦੀ ਫੀਸ ਪ੍ਰਤੀ ਇਤਰਾਜ਼ ਆਨਲਾਈਨ ਜਮ੍ਹਾਂ ਕਰਵਾਉਂਦੇ ਹੋਏ ਇਸ ਦਫ਼ਤਰ ਵਜੋਂ ਜਾਰੀ ਕੀਤੇ ਨਿਰਧਾਰਿਤ ਪਰਫਾਰਮੇ ਵਿੱਚ ਇਤਰਾਜ਼ ਆਪਣੀ ਆਈਡੀ ਤੇ ਹੀ ਲੌਗਇਨ ਕਰਕੇ ਮਿਤੀ ਚਾਰ ਅੱਠ ਦੋ ਹਜ਼ਾਰ ਚੌਵੀ ਨੂੰ ਸ਼ਾਮ ਪੰਜ ਵਜੇ ਤੱਕ ਸਬਮਿਟ ਕਰਵਾ ਸਕਦੇ ਹਾਂ। ਠੀਕ ਹੈ ਸਟੂਡੈਂਟਸ, ਕੀ ਦਿੱਤਾ ਗਿਆ ਹੈਗਾ ਕਿ ਜੇਕਰ ਤੁਹਾਨੂੰ ਕਿਸੇ ਵੀ ਆਨਸਰ ਕੀ ਦੇ ਵਿੱਚ ਡਾਊਟ ਹੋਵੇ ਜਾਂ ਕਿਸੇ ਵੀ ਕੁਐਸਚਨ ਤੇ ਇਤਰਾਜ਼ ਲਾਉਣਾ ਹੋਵੇ ਤਾਂ ਤੁਸੀਂ ਇੱਕ ਕੁਐਸਚਨ ਦੀ ਫੀਸ ਪੰਜਾਹ ਰੁਪਏ ਰੱਖੀ ਗਈ ਆ, ਤਾਂ ਤੁਸੀਂ ਪੰਜਾਹ ਰੁਪਏ ਫੀਸ ਕਟਵਾਉਂਦੇ ਹੋਏ, ਜੇ ਦੋ ਕੁਐਸਚਨ ਆ ਤਾਂ ਸੌ ਰੁਪਏ ਫੀਸ ਕਟਵਾਉਂਦੇ ਹੋਏ ਚਾਰ ਅੱਠ ਦੋ ਹਜ਼ਾਰ ਚੌਵੀ ਤੋਂ ਸ਼ਾਮ ਤੋਂ ਸ਼ਾਮ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਸਬਮਿਟ ਕਰ ਸਕਦੇ ਹੋਗੇ। ਅਤੇ ਅੱਗੇ ਇੱਕ ਨੈਕਸਟ ਹੋਰ ਗੱਲ ਦੱਸੀ ਗਈ ਇਹਨਾਂ ਨੇ, ਤੁਹਾਨੂੰ ਇੱਕ ਰੈਫਰੈਂਸ ਨੰਬਰ ਜਨਰੇਟ ਹੋਊਗਾ ਤੁਹਾਡਾ। ਜਦੋਂ ਰੈਫਰੈਂਸ ਨੰਬਰ ਜਾਰੀ ਹੋ ਗਿਆ ਤੁਹਾਡਾ ਤਾਂ ਤੁਸੀਂ ਰੈਫਰੈਂਸ ਨੰਬਰ ਨੂੰ ਨੋਟ ਕਰੋਗੇ ਅਤੇ ਵਿਭਾਗ ਦੀ ਈਮੇਲ ਆਈਡੀ E T T ਉਨਾਹਠ ਚੁਰਾਨਵੇਂ objection at the rate Gmail dot com 'ਤੇ ਆਪਣੇ ਰੈਫਰੈਂਸ ਨੰਬਰਾਂ ਅਤੇ ਆਪਣੇ ਨਾਮ, ਰਜਿਸਟ੍ਰੇਸ਼ਨ ਨੰਬਰ ਅਤੇ ਰੋਲ ਨੰਬਰ ਦਾ ਵੇਰਵਾ ਦਿੰਦੇ ਹੋਏ ਕੀਤੇ ਗਏ ਇਤਰਾਜ਼ ਦਸਤਾਵੇਜ਼ ਸੰਬੰਧੀ ਸਬੂਤ, ਕਿਉਂਕਿ ਆਪਾਂ ਨਾਲ ਸਬੂਤ ਵੀ ਲਾਉਣਾ ਗਾ, ਅਟੈਚ ਕਰਦੇ ਹੋਏ ਈਮੇਲ ਕਰਨਾ ਯਕੀਨੀ ਬਣਾਉਣਾ। ਇੱਕ ਮੋਟੇ ਜਿਹੇ ਅੱਖਰਾਂ 'ਚ ਦੱਸਾਂ, ਤੁਸੀਂ ਕਿਸੇ ਵੀ ਕੁਐਸਚਨ 'ਤੇ ਮੰਨ ਲਓ ਡਾਊਟ ਲਾਤਾ ਤਾਂ ਇੱਕ ਤਾਂ ਪੰਜਾਹ ਰੁਪਏ ਫੀਸ ਕਟਵਾਉਣੀ ਹੈ ਇੱਕ ਕੁਐਸਚਨ ਦੇ ਹਿਸਾਬ ਨਾਲ। ਦੂਸਰਾ, ਤੁਸੀਂ ਜਿਹੜਾ ਕੁਐਸਚਨ 'ਤੇ ਡਾਊਟ ਆ ਤਾਂ ਉਹਦਾ ਇੱਕ ਪ੍ਰੂਫ ਤਿਆਰ ਕਰਨਾ, ਜਿਹੜਾ ਕੁਐਸਚਨ ਸਹੀ ਤੁਹਾਨੂੰ ਲੱਗਦਾ ਗਾ ਉਹਦੇ ਰਿਗਾਰਡਿੰਗ ਇੱਕ ਪ੍ਰੂਫ ਲੈ ਕੇ ਆਉਣਾ, ਮਤਲਬ ਕਿਸੇ ਬੁੱਕ ਦੇ ਵਿੱਚ ਦਿੱਤਾ ਹੋਇਆ, ਐਨ ਸੀ ਆਰ ਟੀ 'ਚ ਦਿੱਤਾ ਹੋਇਆ, ਤਾਂ ਉਹਦਾ ਇੱਕ ਪ੍ਰੂਫ ਲੈਣਾ। ਉਹ ਪ੍ਰੂਫ ਨਾਲ ਅਟੈਚਮੈਂਟ ਕਰਕੇ ਇੱਕ ਪੀ ਡੀ ਐਫ ਤਿਆਰ ਕਰਕੇ ਤਾਂ ਤੁਸੀਂ E T T ਉਨਾਹਠ ਚੁਰਾਨਵੇਂ objection at the rate Gmail dot com 'ਤੇ ਭੇਜ ਦੇਣੀ ਆ। ਇਹ ਪ੍ਰਕਿਰਿਆ ਫੇਰ ਪੂਰੀ ਮੰਨੀ ਜਾਊਗੀ ਅਤੇ ਇਹਦੀ ਲਾਸਟ ਡੇਟ ਆ ਚਾਰ ਅੱਠ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ। ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਕੋਈ ਵੀ ਚੈੱਕ ਕਰ ਲਓ। ਅਗਰ ਜੇਕਰ ਤੁਹਾਨੂੰ ਕੋਈ ਵੀ ਓਬਜੈਕਸ਼ਨ ਲੱਗਦਾ ਤਾਂ ਤੁਸੀਂ ਚਾਰ ਅੱਠ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਇਤਰਾਜ਼ ਲਾ ਸਕਦੇ ਹੋਗੇ। ਜੇਕਰ ਕਿਸੇ ਨੂੰ ਵੀ ਨਹੀਂ ਪਤਾ ਲੱਗ ਰਿਹਾ ਤਾਂ ਤੁਸੀਂ ਸਾਡੇ ਦਿੱਤੇ ਹੋਏ ਨੰਬਰ ਆ ਅੱਠ ਨੌਂ ਤਿੰਨ ਜ਼ੀਰੋ ਜ਼ੀਰੋ, ਮੈਂ ਇੱਕ ਵਾਰੀ ਦੱਸ ਦਿੰਦਾ ਹੈਗਾ, ਅੱਠ ਨੌਂ ਤਿੰਨ ਜ਼ੀਰੋ ਜ਼ੀਰੋ ਡਬਲ ਟੂ ਸੈਵਨ ਫੋਰ ਨਾਈਨ 'ਤੇ ਮੈਸੇਜ ਕਰਕੇ ਤੁਸੀਂ ਪੁੱਛ ਸਕਦੇ ਹੋਗੇ। ਧੰਨਵਾਦ।